ਅੱਜ ਕਾਦੀਆਂ ਸ਼ਹਿਰ ਦੇ ਵਿੱਚ ਜੋ ਮਾਨਸਾਬ ਦੀ ਸਰਕਾਰ ਵੱਲੋਂ ਜੁਧ ਨਸ਼ਿਆਂ ਵਿਰੁੱਧ ਮਹਿੰਮ ਚਲਾਈ ਜਾ ਰਹੀ ਉਹਦੇ ਤਹਿਤ ਤਸੀਮ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ ਉਹਦੇ ਪੜਾਅ ਦੇ ਤਹਿਤ ਅੱਜ ਕਾਦੀਆਂ ਸ਼ਹਿਰ ਦੇ ਵਿੱਚ ਦੋ ਬੜੇ ਕਾਮਯਾਬ ਪ੍ਰੋਗਰਾਮ ਜਿਹੜੇ ਆ ਉਹ ਕਰਵਾਏ ਗਏ ਨੇ ਔਰ ਕਾਦੀਆਂ ਸ਼ਹਿਰ ਦੇ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਹੰਗਾਰਾ ਜਿਹੜਾ ਵਾ ਉਹ ਦਿੱਤਾ ਵਾ ਪਰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਾਦੀਆਂ ਸ਼ਹਿਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਤੇ ਬੜੀਆਂ ਸਖਤ ਕਾਰਵਾਈਆਂ ਜਿਹੜੀਆਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਉਹਨਾਂ ਨੇ ਨਜਾਇਜ਼ ਜਾਇਦਾਦਾਂ ਸਰਕਾਰ ਦੀਆਂ ਹੜੱਪੀਆਂ ਹੀ ਉਹ ਵਾਪਸ ਸਰਕਾਰ ਨੇ ਲਈਆਂ ਨੇ ਔਰ ਪੀਲਾ ਪੰਜਾ ਉਹਨਾਂ ਤੇ ਚੜਾਇਆ ਗਿਆ ਬੜਾ ਤੁਸੀਂ ਮੀਡੀਆ 'ਚ ਪਿਛਲੇ ਦਿਨਾਂ 'ਚ ਦੇਖਿਆ ਔਰ ਬੜੇ ਵਧੀਆ ਟਾਂਕ ਦੇ ਨਾਮ ਜਿਹੜਾ ਵਾ ਉਹ ਸਾਰਾ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ ਔਰ ਮੈਂ ਕਾਦੀਆਂ ਨਗਰ ਨਿਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਕਿ ਤੁਸੀਂ ਪੰਜਾਬ ਸਰਕਾਰ ਦਾ ਸਾਥ ਦਿਓ ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਕਾਦੀਆਂ ਦੇ ਲੀਡਰ ਨਸ਼ਾ ਵੇਚਦੇ ਨੇ ਉਹ ਜਾਂ ਤਾਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਜੇ ਨਹੀਂ ਤਾਂ ਕਿਸੇ ਨੂੰ ਇੱਥੇ ਬਖਸ਼ਿਆ ਨਹੀਂ ਜਾਣਾ ਇੱਥੇ ਵੱਡੇ ਵੱਡੇ ਮਾਡੇ ਦੇ ਜਿਹੜੇ ਜਰਨਲ ਅਖਬਾਰਾਂ ਵਾਲੇ ਲੀਡਰ ਹੀ ਉਹ ਵੀ ਸਲਾਖਾਂ ਦੇ ਪਿਛੇ ਨੇ ਔਰ ਆਉਣ ਵਾਲੇ ਸਮੇਂ 'ਚ ਵਾਰੀ ਕਾਦੀਆਂ ਦੇ ਲੀਡਰਾਂ ਦੀ ਵੀ ਆ ਜਾਏਗੀ ਸੋ ਇਸ ਕਰਕੇ ਵਧੀਆ ਢੰਗ ਦੇ ਨਾਲ ਅਸੀਂ ਜਿਹੜਾ ਵਾ ਇਸ ਨਸ਼ਾ ਮੁਕਤੀ ਮਹਿੰਦ ਦੇ ਵਿੱਚ ਸਾਰੀ ਆਮ ਆਦਮੀ ਪਾਰਟੀ ਬੜਾ ਸਰਗਰਮ ਹੋ ਕੇ ਜਿਹੜਾ ਵਾ ਉਹ ਹਿੱਸਾ ਲੈ ਰਹੀ ਆ ਔਰ ਬਹੁਤ ਵਧੀਆ ਜਿਹੜਾ ਲੋਕਾਂ 'ਚ ਰਿਸਪੌਂਸ ਮਿਲ ਰਿਹਾ ਵੇਖੋ ਇਹ ਤਾਂ ਹੁਣ ਕੇਸ ਹੋ ਗਿਆ ਅਦਾਲਤ ਦੇ ਵਿੱਚ ਇਹ ਤਾਂ ਅਦਾਲਤਾਂ ਨੇ ਤੈਅ ਕਰਨਾ ਪਰਜਾ ਹੋ ਗਿਆ ਕਾਰਵਾਈ ਅਦਾਲਤਾਂ ਚ ਇਹ ਤਾਂ ਉਹ ਅਦਾਲਤਾਂ ਤੈਅ ਕਰਨ ਗਈਆਂ ਪਰ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਵਾ ਜੋ ਹਾਲਾਤ ਆਕਾਲੀ ਦਲ ਦੇ ਬਣੇ ਆ ਉਹ ਇਹਨਾਂ ਲੋਕਾਂ ਕਰਕੇ ਬਣੇ ਆ ਕਿਉਂਕਿ ਜੋ ਇਹ ਧੰਦੇ ਨਜਾਇਜ਼ ਕਰਦੇ ਰਹੇ ਆ ਇਹਨਾਂ ਕਰਕੇ ਹੀ ਪੰਜਾਬ ਦੇ ਲੋਕਾਂ ਦਾ ਮੋਹ ਜਿਹੜਾ ਇਹਨਾਂ ਤੋਂ ਪੰਕ ਹੋਇਆ ਸੀ ਵੇਖੋ ਹਰ ਪਾਰਟੀ ਨੇ ਆਪੋ ਆਪਣਾ ਜਿਹੜਾ ਵਾ ਸਿਸਟਮ ਚਲਾਉਣਾ ਵਾ ਉਹਨਾਂ ਨੇ ਆਪਣਾ ਜਿਹੜਾ ਵਾ ਉਹ ਚੇਂਜ ਕਰ ਲਿਆ ਵਾ ਮੈਂ ਉਹਨਾਂ ਨੂੰ ਜਿਹੜਾ ਮੁਬਾਰਕਬਾਦ ਦਿੰਨਾ ਪਰ ਅਕਾਲੀ ਦਲ ਦਾ ਜਿਹੜਾ ਨਗਾਰ ਆ ਉਹ ਤੈਵ ਆ ਕਿਉਂਕਿ ਜਿਸ ਤਰ੍ਹਾਂ ਦਾ ਖਲਾਰਾ ਉਹਨਾਂ ਚ ਪਿਆ ਹੋਇਆ ਜਿੱਦਾਂ ਦੇ ਤਿੰਨ ਚਾਰ ਢੜੇ ਬਣੇ ਹੋਏ ਆ ਔਰ ਜਿੰਨਾ ਚਿਰ ਸੁਪੀਰ ਸਿੰਘ ਬਾਦਲ ਖਾਲੀ ਦਲ ਦਾ ਪ੍ਰਧਾਨ ਆ ਉਹਨਾਂ ਚਿਰ ਪੰਜਾਬ ਦੇ ਵਿੱਚ ਦੁਬਾਰਾ ਅਕਾਲੀ ਦਲ ਜਿਹੜਾ ਵਾ ਉਹ ਰਿਵਾਈਵ ਜਿਹੜਾ ਉਹ ਨਹੀਂ ਕਰ ਸਕਦਾ ਦੇਖੋ ਜਿਹੜੇ ਇਹ ਨਸ਼ਾ ਛਡਾਊ ਕੇਂਦਰ ਜਿਹੜੇ ਆ ਇਹਦੇ ਬਾਰੇ ਅੱਜ ਜਾਣਕਾਰੀ ਮੇਰੇ ਨੋਟਿਸ 'ਚ ਹੀ ਆ ਪਹਿਲੋਂ ਵੀ ਇਦੇ ਤੋਂ ਅਸੀਂ ਸੀਐਮ ਸਾਹਿਬ ਨਾਲ ਗੱਲ ਕਰਕੇ ਤੇ ਇਕੱਲਾ ਕਾਦੀਆਂ ਦੀ ਨਹੀਂ ਇਹ ਗੱਲ ਇਹ ਸਾਰੇ ਪੰਜਾਬ ਦੀ ਗੱਲ ਆ ਇਹਦਾ ਸਾਰਾ ਹੀ ਸੀਐਮ ਸਾਹਿਬ ਨੂੰ ਲਿਖਤੀ ਦਿਾਂਗੇ ਕਿ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਨਜਾਇਜ਼ ਕੰਮ ਆ ਜਿਹੜਾ ਨਸ਼ਾ ਛਡਾਊ ਕੇਂਦਰ ਨਹੀਂ ਆ ਨਸ਼ਾ ਲਾਊ ਕੇਂਦਰ ਬਣ ਗਿਆ ਇਹਨਾਂ ਨੂੰ ਬੰਦ ਕਰਕੇ ਤੇ ਸਰਕਾਰ ਆਪਣੇ ਹੱਥ ਚ ਲਵੇ ਤੇ ਆਪ ਜਿਹੜਾ ਵਾ ਪਾਰਦਰਸ਼ੀ ਢੰਗ ਨਾਲ ਸਾਡੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੇ ਜਿਹੜੇ ਗਲਤਾਨ ਹੋਏ ਜਿਸ ਤਰ੍ਹਾਂ ਸਰਕਾਰੀ ਹਸਪਤਾਲਾਂ 'ਚ ਕੰਮ ਚੱਲ ਰਿਹਾ ਇਸੇ ਤਰ੍ਹਾਂ ਇਹ ਸਾਰਾ ਇਨਫਰਾਸਟ੍ਰਕਚਰ ਸਰਕਾਰ ਆਪਣੇ ਹੱਥ ਚ ਲੈ ਕੇ ਜੜਾ ਵਾ ਉਹ ਸਾਰਾ ਕੰਮ ਕੀ ਜਿਹੜਾ ਕੀਤਾ ਜਾਣਾ ਹੈ ਤੁਹਾਨੂੰ ਦੱਸਣਾ ਚਾਹੁੰਨਾ ਕਿ ਸਰਕਾਰ ਆ ਭਗਵੰਤ ਸਿੰਘ ਮਾਨ ਦੀ ਤੇ ਕੰਮ ਹੋਣਾ ਵਾ ਜਿਹੜਾ ਮਾਨ ਸਾਹਿਬ ਨੇ ਆਖਣਾ ਦੇਖੋ ਸੀਐਮ ਤੋਂ ਬਿਨਾ ਪਤਾ ਵੀ ਨਹੀਂ ਲੱਦਦਾ ਪੰਜਾਬ ਚ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਬਾਜਵਾ ਸਾਹਿਬ ਤੁਸੀਂ ਫੋਕੀ ਸ਼ੌਹਰਤ ਬਟੋਰਨ ਲਈ ਬਿਆਨ ਨਾ ਦਿਓ ਜਿਹੜੇ ਤੁਸੀਂ ਬਿਆਨ ਜਿਹੜੇ ਆ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪਾਈਆਂ ਨੇ ਇਹ 2 ਮਹੀਨੇ ਪਹਿਲਾਂ ਮੈਂ ਪਾ ਚੁੱਕਾ ਕਿ ਪ੍ਰੋਜੈਕਟ ਪਾਸ ਹੋ ਗਏ ਆ ਤੇ ਬਾਅਦ ਜਦੋਂ ਰਿਲੀਜ਼ ਹੋਇਆ ਉਹਦੀ ਤੁਸੀਂ ਕੋਕੀ ਸ਼ੋਰਤ ਜਿਹੜੀ ਆ ਬਟੋਰਨ ਲਈ ਜਿਹੜਾ ਵਾ ਉਹ ਤੁਸੀਂ ਪਾਇਆ ਵਾ ਔਰ ਦੂਜਾ ਤੁਹਾਨੂੰ ਮੈਂ ਕੁਐਸਚਨ ਕਰਨਾ ਚਾਹੁੰਦਾ ਕਿ ਤੁਹਾਡਾ ਭਰਾ ਇੱਥੇ 5 ਸਾਲ ਐਮਐਲਆ ਰਹਿਆ ਕਾਂਗਰਸ ਦੀ ਸਰਕਾਰ ਰਹੀ ਉਦੋਂ ਤੁਸੀਂ ਕਿਉਂ ਨਹੀਂ ਕੀਤਾ ਉਹਨਾਂ ਦੇ ਕਾਡੀਆਂ 'ਚ ਤੁਸੀਂ ਚੋਣ ਨਹੀਂ ਲਈ ਇੰਨੀਆਂ ਸੜਕਾਂ ਦਾ ਬੁਰਾ ਹਾਲ ਸੀਵਰੇ ਦਾ ਬੁਰਾ ਹਾਲ ਇੱਕ ਕੰਮ ਨਹੀਂ ਕਰਵਾ ਸਕਦੇ ਪਿਛਲੇ 5 ਸਾਲਾਂ ਚ ਕਾਦੀਆਂ ਸ਼ਹਿਰ ਚ ਇਹਨਾਂ ਦੀ ਸਰਕਾਰ ਇਹਨਾਂ ਦਾ ਭਰਾ ਐਮ ਐਲ ਏ ਇਹ ਕੋਈ ਕੀਤਾ ਤੇ ਮੈਨੂੰ ਦੱਸ ਦੇ। ਸੋ ਇਸ ਕਰਕੇ ਇਹਦਾ ਲੋਕਾਂ ਨੇ ਨਵੇੜਾ ਕਰਨਾ ਵਾ ਔਰ ਬਾਜਵਾ ਪਰਿਵਾਰ ਦਾ ਜਿਹੜਾ ਕਾਦੀਆਂ ਦੇ ਵਿੱਚ ਦਬਦਬਾ ਸੀ ਸ਼ਹਿਰ ਚੋਂ ਖਤਮ ਹੋ ਚੁੱਕਾ ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਦਾ ਵਾਰਡਰ ਆਇਆ ਔਰ ਤਕਰੀਬਨ 450 ਵੋਟ ਤੇ ਆਮ ਆਦਮੀ ਪਾਰਟੀ ਕਾਦੀਆਂ ਸ਼ਹਿਰ ਚੋਂ ਜਿੱਤੀ ਆ। ਤੁਸੀਂ ਇਸ ਕਰਕੇ ਬਾਜਵਾ ਸਾਹਿਬ ਬਖਲਾੜ ਜਾ ਕੇ ਇਹੋ ਜੀ ਬਿਆਨਬਾਜ਼ੀ ਜਿਹੜੀ ਆ ਉਹ ਕਰਦੇ 2027 ਚ ਅਸੀਂ ਆਪਣੇ ਤੰਮਾ ਨੂੰ ਲੈ ਕੇ ਕਾਦੀਆਂ ਹਲਕੇ 'ਚ ਲੋਕਾਂ ਕੋ ਵੋਟ ਮੰਗਣ ਲਈ ਜਾਵਾਂਗੇ ਔਰ ਕਾਦੀਆਂ ਦੇ ਵਿੱਚ ਦੋ ਹੋਰ ਮਹੱਲਾ ਕਲੀਨਿਕ ਜਿਹੜੇ ਉਹ ਅਸੀਂ ਪਾਸ ਕਰਾ ਦਿੱਤੇ ਆ ਵਧੀਆ ਟੱਕ ਦੇ ਨਾਲ ਕਾਦੀਆਂ ਦਾ ਵਿਕਾਸ ਹੋਊਗਾ ਕਾਦੀਆਂ ਦੇ ਵਿੱਚ ਪਾਰਕਿੰਗ ਬਣ ਗਈਆਂ ਕਾਦੀਆਂ ਦੇ ਵਿੱਚ ਸਟਰੀਟ ਲਾਈਟਾਂ ਵਧੀਆ ਲਾਵਾਂਗੇ ਕਾਦੀਆਂ ਦੇ ਵਿੱਚ ਜਿਹੜੇ ਆ ਪਾਰਕ ਬਣ ਗਏ ਔਰ ਵਧੀਆ ਤੰਗ ਦੇ ਨਾਲ ਬਿਨਾ ਕਿਸੇ ਪਾਰਟੀਬਾਜੀ ਤੋਂ ਉੱਤੇ ਉੱਠ ਕੇ ਜਿਹੜਾ ਵਾਅ ਕਰਦੀਆਂ ਸ਼ਹਿਰ ਦਾ ਜਿਹੜਾ ਵਾ ਵਿਕਾਸ ਹੋਊਗਾ ਔਰ ਇਹਨੂੰ ਅਸੀਂ ਜਿਹੜਾ ਵਾ ਨਮੂਨੇ ਦਾ ਸ਼ਹਿਰ ਵਿੱਚੋਂ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਪੇਸ਼ ਕਰਾਂਗੇ